ਵੀ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾ ਫੋਰਡ ਛੱਤੀ ਸੌ ਦੇ ਸ਼ੌਕੀਨ ਆ, ਜਿਨ੍ਹਾਂ ਨੇ ਕੋਈ ਨਵੇਂ ਕਢਾਏ ਸੀ ਜਾਂ ਹੁਣ ਫੇਰ ਦੁਬਾਰਾ ਆਪਦੇ ਘਰ ਦੀ ਸ਼ਾਨ ਬਣਾਉਣਾ ਚਾਹੁੰਦੇ ਆ, ਤਾਂ ਕੋਕਾ ਪੀਸ ਟਰੈਕਟਰ ਲੈ ਕੇ ਆਂਦਾ ਤੁਹਾਡੇ ਵਾਸਤੇ ਫੋਰਡ ਛੱਤੀ ਸੌ। ਤੁਹਾਨੂੰ ਵਿਖਾਈਏ ਤਾਂ ਆਹਾ ਰੰਗ ਕੰਪਨੀ ਦਾ ਰੰਗ ਹੈ ਇਸ ਟਰੈਕਟਰ ਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਟਰੈਕਟਰ ਹੈਗਾ ਜੀ ਮਾਡਲ ਵੀ ਉੱਨੀ ਸੌ ਚੁਰਾਨਵੇਂ ਮਾਡਲ ਆ, ਸਿਰੇ ਵਾਲਾ ਮਾਡਲ ਆ। ਤੇ ਟਰੈਕਟਰ ਦੇ ਆਹਾ ਟਾਇਰ ਬਿਲਕੁਲ ਨਵੇਂ ਐਮ ਆਰ ਐਫ ਕੰਪਨੀ ਦੇ ਟਾਇਰ ਆ, ਤੁਹਾਨੂੰ ਵਿਖਾ ਦਈਏ, ਬਿਲਕੁਲ ਨਵੇਂ ਟਾਇਰ ਆ। ਇਹਨਾਂ ਟਾਇਰਾਂ ਦਾ ਤੁਹਾਨੂੰ ਬਿੱਲ ਵੀ ਦਵਾ ਦਾਂਗੇ, ਜੋ ਕੰਪਨੀ ਦੀ ਗਾਰੰਟੀ ਵਾਰੰਟੀ ਹੋਊਗੀ ਤੁਸੀਂ ਉਹ ਲੈ ਸਕਦੇ ਆ। ਚਾਰੇ ਰਿਮ ਇਸ ਟਰੈਕਟਰ ਦੇ ਬਿਲਕੁਲ ਨਾਲ ਦੇ ਆ। ਆਹਾ ਮਗਰਾੜ ਵੀਹ ਟਰੈਕਟਰ ਦੇ ਨਾਲ ਦੇ ਆ ਫੋਰਡ ਛੱਤੀ ਸੌ ਦੇ, ਉੱਨੀ ਸੌ ਚੁਰਾਨਵੇਂ ਮਾਡਲ ਦਾ, ਪੂਰੀ ਫੁੱਲ ਸੰਭਾਈ 'ਚ ਰੱਖਿਆ ਟਰੈਕਟਰ ਆ। ਤੇ ਆਹ ਬਾਡੀ ਲਾਈਨ ਤੇ ਨਿਗਾਹ ਮਰਾਈਏ ਤਾਂ ਆਹ ਇੰਜਨ ਤੇ, ਗੇਅਰ ਤੇ, ਲੈਫਟ ਟਾਪੇ ਤੇ ਆਹ ਸਾਰਾ ਰੰਗ ਨਾਲ ਦਾ, ਕਿਤੇ ਵੀ ਟਰੈਕਟਰ ਨੂੰ ਕਲਮ ਨਹੀਂ ਲੱਗੀ। ਟਰੈਕਟਰ ਪੂਰੀ ਫੁੱਲ ਸੰਭਾਈ 'ਚ ਰੱਖਿਆ ਗਿਆ ਟਰੈਕਟਰ ਆ। ਤੇ ਇਧਰਲੇ ਪਾਸਿਓਂ ਨਿਗਾਹ ਮਰਾਈਏ ਤਾਂ ਟਰੈਕਟਰ ਦੇ ਬਿਲਕੁਲ ਨਵੀਂ ਹੁੱਕ ਲੱਗੀ ਆ ਜੀ, ਕਿੱਲਿੰਗ ਵਾਲੀ ਹੁੱਕ ਆ, ਐਡਜਸਟੇਬਲ, ਉੱਚੀ ਨੀਵੀਂ ਕਰਨੀ ਆ ਤੁਸੀਂ, ਟਰਾਲੀ ਪਾਉਣੀ ਆ ਤਾਂ ਤੁਸੀਂ ਉਹ ਕੰਮ ਲੈ ਸਕਦੇ ਆ। ਬਾਕੀ ਆਹ ਲਿੰਕਾਂ ਟਰੈਕਟਰ ਦੇ ਨਾਲ ਦੀਆਂ। ਇਧਰਲੇ ਪਾਸਿਓਂ ਨਿਗਾਹ ਮਰਾਈਏ ਤਾਂ ਟਰੈਕਟਰ ਦੇ ਘੱਟੋ ਘੱਟ ਪੰਦਰਾਂ ਸੋਲਾਂ ਮਾਡਲ ਟਰੈਕਟਰ ਦੇ ਰਿਮ ਆ, ਐਂ ਲੱਗਦਾ ਜਿਵੇਂ ਸੋਲਾਂ ਮਾਡਲ ਦੇ ਹੁੰਦੇ ਆ। ਬਾਕੀ ਆਹ ਤੁਹਾਨੂੰ ਵਿਖਾਈਏ ਤਾਂ ਆਹ ਡੀਜ਼ਲ ਪੰਪ ਬਿਲਕੁਲ ਰੀਜਨਲ ਟਰੈਕਟਰ ਦਾ ਉਹੀ ਡੀਜ਼ਲ ਪੰਪ ਆ ਫਕਾਰੇ ਵਾਲਾ। ਤੁਹਾਨੂੰ ਹੋ ਸਕਿਆ ਆਵਾਜ਼ ਵੀ ਸੁਣਾਵਾਂਗੇ ਇਸ ਟਰੈਕਟਰ ਦੀ ਸੈਲਫ ਸੁਲਫ ਨਾਲ ਦੀ। ਤੇ ਇਸ ਟਰੈਕਟਰ ਦੀ ਉੱਨੀ ਸੌ ਚੁਰਾਨਵੇਂ ਮਾਡਲ ਦੀ ਹੁਣ ਗੱਲ ਕਰੀਏ ਡਿਮਾਂਡ ਦੀ, ਤਾਂ ਡਿਮਾਂਡ ਹੈਗੀ ਆ ਜੀ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਆਹ ਟਰੈਕਟਰ ਦੀ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਮੌਕੇ ਤੇ ਮਾਨਤਾਨ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਆਹ ਫੋਰਡ ਛੱਤੀ ਸੌ ਉੱਨੀ ਸੌ ਚੁਰਾਨਵੇਂ ਮਾਡਲ ਸ਼ੀਸ਼ੇ ਵਰਗਾ ਟਰੈਕਟਰ ਖਰੀਦ ਸਕਦੇ ਆ। ਬਾਕੀ ਜੇਕਰ ਤੁਸੀਂ ਐਡ ਵਗੈਰਾ ਕਰਵਾਉਣੀ ਆ ਆਪਦੇ ਟਰੈਕਟਰ ਦੀ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ ਜੀ। ਤਦ ਤੱਕ ਧੰਨਵਾਦ।